ਨੀ ਲਿਆ ਰੋਟੀ, ਕੀ ਗੱਲ ਇੰਨਾ ਘੱਟ ਟਾਈਮ ਹੈਂ? ਛੇਤੀ ਕਰ, ਤੂੰ ਤਾਂ ਆਲੂ ਛਿੱਲਣ ਨੂੰ ਇੰਨਾ ਬਰਾ ਲਾਤਾ, ਰੋਟੀ ਕਦੋਂ ਪਕਾਏਂਗੀ ਮੇਰੇ ਸਾਲੇ ਦੀਏ? ਮੈਂ ਕੱਦਾ ਦੇਖ ਲਾ ਰਾਹ ਦੇਖੀ ਜਾਨਾ। ਵੀ ਮੈਂ ਤੈਨੂੰ ਦਾਲ ਖਵਾ ਖਵਾ ਹੀ ਹੰਭ ਗਈ, ਬਾਟੀ ਤਾਂ ਪਹਿਲਾਂ ਚੂਸ ਲਾ ਆਹ ਜਿਹਦੇ 'ਚ ਦਾਲ ਪਈ ਆ। ਬਕਵਾਸ ਕਰਦਾ ਰੋਟੀ ਨੂੰ, ਪਹਿਲਾਂ ਕਣਕ ਵਾਲੀਆਂ ਅੱਠ ਰੋਟੀਆਂ ਖਾ ਗਿਆ, ਹੁਣ ਆਲੂ ਵਾਲੀਆਂ ਨੂੰ ਦਮ ਲੈ ਲਾ ਭੋਰਾ। ਕਿਵੇਂ ਹੜਕਿਆ ਫਿਰਦਾ, ਸਾਰਾ ਆਟਾ ਅੱਜ ਹੀ ਮੁਕਾਉਣਾ। ਖਾਂਦਾ ਦੇਖ ਲੈ ਕਿਵੇਂ ਵਿਹਲਾ ਬਹਿ ਕੇ ਡੱਕਿਆ ਫਿਰਦਾ ਦਿਨ ਦਿਹਾੜੇ, ਕੰਜਰ ਨਾ ਹੋਵੇ ਕਿਸੇ ਥਾਂ ਦਾ। ਮੇਰੇ ਸਾਲੇ ਦੀ ਐ ਬਕਵਾਸ ਕਰਦੀਆਂ, ਤੁਹਾਡੇ ਟੱਬਰ 'ਚ ਕੋਈ ਆਟਾ ਦੇ ਕੇ ਜਾਂਦਾ? ਆਪਦੇ ਮੁੱਲ ਦਾ ਹੀ ਖਾਈਦਾ, ਕਿਹੜਾ ਬੈਣ ਦਾ ਪੀੜ ਸਾਨੂੰ ਟੋਕਦਾ ਹੈ? ਤੂੰ ਜ਼ਿਆਦਾ ਬਕਵਾਸ ਨਾ ਕਰ, ਰੋਟੀਆਂ ਲਾ ਰੋਟੀਆਂ, ਨਹੀਂ ਤੈਨੂੰ ਕਰ ਦੂੰ ਮੈਂ ਸੂਤ। ਹਾਂ, ਪੰਗੇ ਲੈਣੀਆਂ ਮੈਨਾਂ, ਫੱਟੇ ਪੈਣਗੇ ਮਗਰ ਪਿਆ ਦੇਖ ਮੇਰੇ ਸਾਲੀ ਦੇ।